ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਰੇਡੀਓ ਸਪਾਈਸ ਦੇ ਉੱਪਰ। ਔਰ ਅੱਜ ਜਿਸ ਫਿਲਮ ਦੇ ਬਾਰੇ ਅਸੀਂ ਗੱਲ ਕਰਨ ਵਾਲੇ ਹਾਂ, ਉਹ ਤੁਹਾਨੂੰ ਯਾਦ ਹੋਏਗਾ ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਦੋਂ ਪੰਜਾਬ ਤੇ ਹਰਿਆਣਾ ਇਕੱਠੇ ਨਜ਼ਰ ਆਏ। ਵੈਸੇ ਪੰਜਾਬ ਤੇ ਹਰਿਆਣਾ ਦੋਵੇਂ ਇੱਕ ਹੀ ਨੇ, ਜਿੰਦ ਜਾਨ ਨੇ। ਉਸੇ ਤਰ੍ਹਾਂ ਦੀ ਹੀ ਇੱਕ ਫਿਰ ਤੋਂ ਸੇਮ ਸਪਿਰਿਟ ਲੈ ਕੇ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਹੈ, ਇਹ ਫਿਲਮ ਆ ਚੁੱਕੀ ਹੈ ਜੀ ਕੁੜੀ ਹਰਿਆਣੇ ਵੱਲ ਦੀ, ਜਿਹਦੇ ਵਿੱਚ ਨੇ ਸੋਨਮ ਬਾਜਵਾ ਤੇ ਐਮੀ ਵਿਰਕ। ਔਰ ਸੋਨਮ ਤੇ ਐਮੀ ਇਹ ਦੋਵੇਂ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਸ ਜੋੜੀ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਇੱਕ ਵਾਰੀ ਫੇਰ ਤੋਂ ਇਹ ਪਰਦੇ ਦੇ ਉੱਪਰ ਨੇ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨ ਦੇ ਲਈ। ਸਾਡੇ ਨਾਲ ਇਸ ਵੇਲੇ ਬਣੇ ਹੋਏ ਨੇ ਐਮੀ ਵਿਰਕ ਤੇ ਸੋਨਮ ਬਾਜਵਾ ਜੀ। ਬਹੁਤ ਬਹੁਤ ਸਵਾਗਤ ਤੁਹਾਡਾ। ਹਾਂਜੀ ਸੋਨਮ ਜੀ, ਕਿਵੇਂ ਹੋ?
ਅ, ਸਤਿ ਸ਼੍ਰੀ ਅਕਾਲ, ਮੈਂ ਬਿਲਕੁਲ ਠੀਕ ਹਾਂ। How are you?
ਮੈਂ ਤਾਂ ਤੁਹਾਡੇ ਕੋਲੋਂ ਹਰਿਆਣਵੀ ਐਕਸੈਂਟ ਸੁਣਨ ਨੂੰ ਬੇਕਰਾਰ ਬੈਠੀ ਹਾਂ, ਕਿਉਂਕਿ ਇੰਨੀਆਂ ਤਾਰੀਫਾਂ। ਪਹਿਲੀ ਗੱਲ ਤੇ ਪੰਜਾਬ ਦੀ ਜੱਟੀ, ਦੂਜਾ ਉਹ ਹਰਿਆਣਵੇ ਦੀ ਜਾਟਨੀ ਦੇ ਕਿਰਦਾਰ ਦੇ ਵਿੱਚ, ਔਰ ਲੱਗ ਨਹੀਂ ਸੀ ਰਿਹਾ ਕਿ ਮਤਲਬ ਇਹ ਕਰ ਪਾਓਗੇ ਤੁਸੀਂ, ਪਰ ਤੁਸੀਂ ਇੰਨਾ ਵਧੀਆ, ਮਤਲਬ ਮੈਂ ਸੱਚ ਦੱਸਾਂ ਨਾ, ਮੈਂ ਬਿਲਕੁਲ ਬੀਇੰਗ ਓਨੈਸਟ ਕਹਿ ਰਹੀ ਹਾਂ, ਮੈਂ ਇਮੇਜਿਨ ਨਹੀਂ ਕਰ ਸਕਦੀ ਸੀ ਕਿ ਪਿਓਰ ਜੱਟੀ ਜਿਹੜੀ ਹੈ ਉਹ ਹਰਿਆਣੇ ਦੀ ਜਾਟਨੀ ਦਾ ਕਿਰਦਾਰ ਨਿਭਾਵੇਗੀ, ਪਰ ਤੁਸੀਂ ਕਮਾਲ ਕਰਤੀ ਯਾਰ।
ਜੀ ਜੀ। Thank you so much, thank you.
ਔਰ ਬਹੁਤ ਹੀ ਵਧੀਆ, ਔਰ ਕਿਆ ਤੁਸੀਂ ਐਕਸੈਂਟ ਫੜਿਆ ਤੁਸੀਂ, ਕਿਆ ਲਹਿਜ਼ਾ ਇੰਨਾ ਵਧੀਆ ਤਰੀਕੇ ਦੇ ਨਾਲ। ਮੈਨੂੰ ਲੱਗਦਾ ਹੈ ਕਿ ਜਿਹੜੀਆਂ ਹਰਿਆਣੇ ਵਾਲ ਦੀਆਂ ਕੁੜੀਆਂ ਨੇ ਨਾ, ਉਹ ਵੀ ਸ਼ਾਇਦ ਇੰਨੀ ਪਿਓਰ ਹਰਿਆਣਵੀ ਨਹੀਂ ਬੋਲ ਪਾਉਂਦੀਆਂ ਹੋਣੀਆਂ ਜਿੰਨੀ ਤੁਸੀਂ ਬੋਲੀ ਹੈ।
Thank you so much. ਬਸ ਇੱਕ ਟਰਾਈ ਕੀਤਾ।
ਕਿੰਨੀ ਕੁ ਮਿਹਨਤ ਲੱਗੀ? ਨਹੀਂ, ਬਹੁਤ ਵਧੀਆ।
ਆ ਮਿਹਨਤ ਤਾਂ ਲੱਗੀ ਕਿਉਂਕਿ ਫਿਲਮ ਸ਼ੁਰੂ ਹੋਣ ਤੋਂ ਤਿੰਨ ਮਹੀਨੇ ਪਹਿਲਾਂ ਹੀ ਅਸੀਂ ਪ੍ਰੈਪਰੇਸ਼ਨ ਸ਼ੁਰੂ ਕਰਤੀ ਸੀ। ਸੋ ਮੇਰੀ ਐਵਰੀ ਡੇ ਦੋ ਘੰਟੇ ਦੀ ਕਲਾਸ ਹੁੰਦੀ ਸੀ।
ਓਕੇ। ਅੱਛਾ, ਕਿਆ ਬਾਤ ਹੈ ਜੀ।
ਜੀ ਜੀ।
ਵੈਸੇ ਰਾਕੇਸ਼ ਜੀ ਨੇ ਅ, ਜਦੋਂ ਇਹ ਸੋਚਿਆ ਤੇ ਕੀ ਉਨ- ਉਹਨਾਂ ਨੇ ਮਤਲਬ ਪੂਰਾ ਤਸੱਵਰ ਕੀਤਾ ਹੋਇਆ ਸੀਗਾ ਕਿ ਇਸ ਕਿਰਦਾਰ ਦੇ ਵਿੱਚ ਸੋਨਮ ਹੀ ਫਿੱਟ ਬੈਠਣਗੇ? ਜਦੋਂ ਤੁਹਾਡੀ ਪਹਿਲੀ ਮੁਲਾਕਾਤ ਹੋਈ ਤਾਂ ਕੀ ਉਹਨਾਂ ਦੇ, ਜਿੱਦਾਂ ਹੁਣ ਮੈਂ ਅ, ਆਪਣੀ ਗੱਲ ਕਰ ਰਹੀ ਹਾਂ ਤੇ ਇੱਕਦਮ ਸਾਨੂੰ ਅਸੀਂ ਨਹੀਂ ਕਦੀ ਤੁਹਾਨੂੰ ਇਮੇਜਿਨ ਕੀਤਾ ਸੀਗਾ, ਪਰ ਜਦੋਂ ਤੁਸੀਂ ਨਿਖਰ ਕੇ ਆਏ, ਜਿਸ ਤਰੀਕੇ ਦੇ ਨਾਲ ਸਾਹਮਣੇ ਆਏ, ਇੱਕ ਡਾਇਰੈਕਟਰ ਦਾ ਨਾ ਵਿਜ਼ਨ ਹੁੰਦਾ, ਉਹਨੂੰ ਪਤਾ ਹੁੰਦਾ ਹੈ ਜਦੋਂ ਉਹ ਲਿਖਦਾ ਹੈ ਜਾਂ ਜਾਂ ਉਹ ਸੋਚਦਾ ਹੈ ਕਿ ਯਾਰ ਇਹਦੇ ਚ ਆਹੀ ਫਿੱਟ ਬੈਠੂਗਾ।
ਜੀ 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 ਹਾਂਜੀ।
ਸੋ ਉਹਨਾਂ ਨੇ ਤੁਹਾਨੂੰ ਏਦਾਂ ਦਾ ਕੁਝ ਕਿਹਾ ਸੀਗਾ? ਜੀ।
ਆ ਐਕਚੁਅਲੀ ਜਦੋਂ ਰਾ- ਰਾਕੇਸ਼ ਜੀ ਤੇ ਮੈਂ ਪਹਿਲਾਂ ਕੰਮ ਕੀਤਾ ਹੋਇਆ, ਉਹ ਉਹਨਾਂ ਨੇ ਡਾਇਲੌਗਸ ਕੀਤੇ ਸੀਗੇ ਅੜਬ ਮੁਟਿਆਰਾਂ ਦੇ ਵਿੱਚ, ਉਹਨਾਂ ਨੇ ਪੁਆੜਾ you know ਉਹਦੇ ਵਿੱਚ ਵੀ ਡਾਇਲੌਗਸ ਕੀਤੇ ਸੀਗੇ।
ਜੀ ਜੀ। ਹਮ ਹਮ ਹਮ
ਸੋ ਅਸੀਂ ਕੰਮ ਕੀਤਾ ਹੋਇਆ ਪਹਿਲਾਂ, ਸੋ ਹੋ ਸਕਦਾ ਆ ਕਿ ਉਹਨਾਂ ਨੂੰ ਲੱਗਿਆ ਹੋਵੇ ਕਿ ਕਦੇ ਜੇ ਇਦਾਂ ਦੀ ਫਿਲਮ ਬਣੂਗੀ ਤਾਂ ਸੋਨਮ ਉਹਦੇ ਚ ਫਿੱਟ ਹੁੰਦੀ।
ਓਕੇ।
ਐਕਚੁਅਲੀ ਮੇਰੇ ਇਸ ਬਾਰੇ ਉਹਨਾਂ ਨਾਲ ਗੱਲ ਨਹੀਂ ਹੋਈ, ਲੇਕਿਨ ਇਹ ਜ਼ਰੂਰ ਆ ਕਿ ਉਹ ਮੇਰੇ ਕੋਲ ਇੱਕ ਫਿਲਮ ਲੈ ਕੇ ਆਏ ਸੀਗੇ, ਉਹਦੀ ਨਰੇਸ਼ਨ ਸੀ।
<laughs> ਓਕੇ। ਜੀ।
ਉਹਨਾਂ ਨੇ ਉਹ ਫਿਲਮ ਪੂਰੀ ਸੁਣਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਇਦਾਂ ਹੀ ਕੈਜੂਅਲੀ ਕਿਹਾ ਕਿ ਨਾ ਇੱਕ ਇਦਾਂ ਫਿਲਮ ਆ, ਕੁੜੀ ਹਰਿਆਣੇ ਦੀ ਆ ਤੇ ਮੁੰਡਾ ਪੰਜਾਬ ਦਾ ਵਾ ਤੇ ਦੋਨੋਂ ਰੈਸਲਿੰਗ ਬੈਕਗ੍ਰਾਉਂਡ ਤੋਂ ਆ।
ਹੂੰ ਹੂੰ। ਓਕੇ।
ਬਸ ਉਹਨਾਂ ਨੇ ਇੰਨਾ ਕੁ ਮੈਂਸ਼ਨ ਕੀਤਾ ਔਰ ਮੈਨੂੰ ਇਹ ਚੀਜ਼ ਬੜੀ ਇੰਟਰਸਟਿੰਗ ਲੱਗੀ।
ਹੂੰ।
ਮੈਂ ਕਿਹਾ ਫਿਰ ਤੁਸੀਂ ਇਹਨੂੰ ਸੁਣਾਓ ਥੋੜਾ ਜਿਹਾ। ਤਾਂ ਉਹਨਾਂ ਨੇ ਬਹੁਤ ਹਲੇ ਬਿਲਕੁਲ ਇੱਕ ਜਿਹਨੂੰ ਕਹਿ ਦਿੰਦੇ ਇੱਕ ਬਹੁਤ ਬੇਸਿਕ ਹੀ ਹਲੇ ਉਹਨਾਂ ਨੇ ਸਟੋਰੀ ਤਿਆਰ ਸੀਗੀ।
ਹਾਂ
ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਕੁਛ ਦਿਨ ਦਿਓ ਤੁਸੀਂ, ਮੈਂ ਇਹ ਡਿਵੈਲਪ ਕਰਕੇ ਤੁਹਾਨੂੰ ਸੁਣਾਉਣਾ।
ਹਾਂ।
ਔਰ ਫਿਲਮ ਉਸ ਤੋਂ ਇੱਕ ਮਹੀਨਾ ਬਾਅਦ ਉਹਨਾਂ ਨੇ ਸੁਣਾਈ ਐਂਡ ਦਾ ਕਹਿਣ ਦਾ ਇਹ ਮਤਲਬ ਹੈ ਕਿ ਉਹ ਆਏ ਕੋਈ ਹੋਰ ਸਕ੍ਰਿਪਟ ਲਈ ਸੀ, ਪਰ ਅਸੀਂ ਕੋਈ ਹੋਰ ਸਕ੍ਰਿਪਟ ਪਹਿਲਾਂ ਇਕੱਠੇ ਲੌਕ ਕੀਤੀ।
ਓਕੇ। ਹੂੰ ਹੂੰ। ਹੂੰ।
ਤਾਂ ਮੈਨੂੰ ਨਹੀਂ ਪਤਾ ਕਿ ਉਹ ਸ਼ੁਰੂ ਤੋਂ ਉਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਮੈਂ ਇਹ ਕਰਾਂ, ਬਟ ਮੈਂ ਇਹ ਚੂਜ਼ ਕੀਤੀ ਸੀ ਫਿਲਮ, ਉਹ ਮਤਲਬ ਆਪਣੇ ਵੱਲੋਂ ਇਹ ਫਿਲਮ ਉਹਨਾਂ ਦੀ ਜਿਹੜੀ ਸੀਗੀ ਇਹ ਚੂਜ਼ ਕੀਤੀ।
ਓ ਵਾਓ। ਹੂੰ ਹੂੰ। ਹਾਂਜੀ, ਵੈਸੇ ਨਾ ਐਮੀ ਨੂੰ ਮੈਂ ਸਵਾਲ ਕਰਨਾ ਚਾਹੂੰਗੀ। ਐਮੀ, ਤੁਸੀਂ ਬਹੁਤ ਚੁਲਬੁਲਾ ਕਿਰਦਾਰ ਨਿਭਾਇਆ।
ਜੀ।
ਤੁਸੀਂ ਨੋ ਡਾਊਟ ਇਸ ਤੋਂ ਪਹਿਲਾਂ ਨਿੱਕਾ ਜੈਲਦਾਰ ਦੇ ਵਿੱਚ ਵੀ ਇੰਨੇ ਹਾਸੇ ਪਾਏ ਹੋਏ ਆ ਨਾ ਲਿਟਰਲੀ। ਉਸ ਤੋਂ ਬਾਅਦ ਜਦੋਂ ਅਸੀਂ ਤੁਹਾਨੂੰ ਕੁੜੀ ਹਰਿਆਣੇ ਵਾਲ ਦੀ ਚ ਦੇਖਿਆ ਆ, ਓਏ ਹੋਏ ਹੋਏ ਹੋਏ, ਧਮਾਲਾਂ ਪਾਤੀਆਂ ਤੁਸੀਂ। ਇਹ ਨਾ ਬੜਾ ਬੜਾ ਯੂਨੀਕ ਜਿਹਾ, ਔਰ ਮੈਨੂੰ ਏਦਾਂ ਲੱਗਦਾ ਪਿਆ ਹੁਣ ਕਿ ਫਿਲਮ ਵਾਕਈ ਤੁਹਾਡੇ ਦੋਨਾਂ ਦੇ ਲਈ ਬਣੀ ਸੀ। ਕੋਈ ਇਹੋ ਜਿਹਾ ਯਾਦਗਾਰ ਪਲ ਹੋਵੇ ਜਦੋਂ ਲੱਗਾ ਹੋਵੇ ਕਿ ਯਾਰ ਨਜ਼ਾਰਾ ਆ ਗਿਆ ਫਿਲਮ ਕਰਕੇ, ਹੈਂ ਐਵੇਂ ਏਦਾਂ ਦਾ ਕੁਝ ਹੋਇਆ ਹੋਵੇ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੇ ਜੀ ਆਇਆਂ ਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ
ਨਹੀਂ ਮੈਂ ਜੀ ਹੂੰ।
ਸਾਡਾ ਮਤਲਬ ਕੋਈ ਅਸੀਂ ਤੇ ਬੜੇ ਚਿਰ ਦੇ ਇਕੱਠੇ ਆਏ ਸਾਨੂੰ ਤੇ ਛੇ ਸੱਤਵੀਂ ਫਿਲਮ, ਸੱਤਵੀਂ ਵੀ ਅਸੀਂ ਕਰੀ ਬੈਠੇ ਆ ਨਿੱਕਾ ਜੈਲਦਾਰ, ਉਹਦੇ ਲਈ ਤੁਹਾਡੇ ਨਾਲ ਫੇਰ ਅਸੀਂ ਗੱਲਾਂ ਕਰਾਂਗੇ ਹੋਰ ਦੋਵਾਂ ਚੌਹਾਂ ਮਹੀਨਿਆਂ ਨੂੰ।
ਹਾਂਜੀ। ਬਿਲਕੁਲ ਸਹੀ।
ਤੇ ਸਾਡੀਆਂ ਤੇ ਸਾਰੀਆਂ ਮੂਮੈਂਟਸ ਹੀ ਵਧੀਆ ਹੁੰਦੀਆਂ।
ਹੂੰ।
ਮੈਂ ਤੇ ਸੋਨੂੰ ਨੇ ਅਸੀਂ ਵਾਹਵਾ ਰਲ ਮਿਲ ਕੇ ਇਕੱਠਿਆਂ ਕੰਮ ਕੀਤਾ ਤੇ ਅਸੀਂ ਤੇ ਬਸ ਸਾਨੂੰ ਦੋਵਾਂ ਨੂੰ ਖਾਣਾ ਪੀਣਾ ਵਧੀਆ ਲੱਗਦਾ, ਦੇਸੀ ਜਿਹੜਾ ਆਪਣਾ ਸਾਗ ਦਹੀਂ ਮੱਖਣ, ਇਹੋ ਜਿਹੀਆਂ ਚੀਜ਼ਾਂ ਸਾਡੇ ਤੇ ਚੇਤੇ ਰਹਿੰਦੀਆਂ।
ਜੀ। <laughs>
ਫਿਲਮਾਂ ਫੁਲਮਾਂ ਦਾ ਅਸੀਂ ਭੁੱਲ ਜਾਂਦੇ ਹਾਂ ਕਰ ਕੁਰ ਕੇ। ਉਹ ਤੇ ਉਹ ਹੁੰਦਾ ਨਾ ਵੀ ਜਿਵੇਂ ਕੋਈ ਬੰਦਾ ਬੈਂਕ 'ਚ ਲੱਗਾ, ਸ਼ਾਮਾਂ ਤੱਕ ਉਹਨੇ ਕਿੰਨੇ ਚੈੱਕ ਰਿਸੀਵ ਕੀਤੇ, ਕਿੰਨਾ ਕੈਸ਼ ਦਿੱਤਾ ਕੱਢ ਕੇ ਬਾਹਰ, ਉਹ ਸ਼ਾਮਾਂ ਤੱਕ ਭੁੱਲ ਜਾਂਦਾ। ਅਸੀਂ ਤੇ ਆਪ ਫਿਲਮਾਂ ਕਰ ਕੁਰ ਕੇ ਭੁੱਲ ਜਾਈਦੀ ਆ।
ਜੀ।
ਸਾਨੂੰ ਤੇ ਰੋਟੀਆਂ ਰੂਟੀਆਂ ਚੇਤੇ ਰਹਿੰਦੀਆਂ ਜਿਹੜੀਆਂ ਖਾ ਲਈਦੀਆਂ ਅਸੀਂ। ਤੇ ਸਾਨੂੰ ਇਹਨਾਂ ਚੀਜ਼ਾਂ ਦੇ ਸ਼ੌਂਕ ਨੇ ਜੀ, ਬਾਬੇ ਨੇ ਮਿਹਰ ਕੀਤੀ ਹੈ, ਖਾਈ ਪੀ ਜਾਂਦੇ ਆ ਰਲ ਮਿਲ ਕੇ।
ਵਾਹ ਜੀ। ਬਿਲਕੁਲ ਜੀ, ਬਾਕੀ ਉਹ ਤੁਹਾਡੀ ਕੈਮਿਸਟਰੀ ਜਿਹੜੀ ਬਣ ਚੁੱਕੀ ਹੋਈ ਹੈ ਨਾ, ਉਹ ਉਹ ਇਸ ਫਿਲਮ ਦੇ ਵਿੱਚ ਵੀ ਹੋਰ ਜ਼ਿਆਦਾ ਨਿਖਰ ਕੇ ਸਾਹਮਣੇ ਆਈ ਔਰ ਉਹ ਵਾਕਈ ਉਹ ਕੰਮ ਕੀਤੀ ਹੈ। ਪਰ ਜਿਹੜਾ ਧੋਬੀ ਪਟਕਾ ਜਦੋਂ ਸੋਨਮ ਨੇ ਤੁਹਾਨੂੰ ਦਿੱਤਾ ਫਿਲਮ ਦੇ ਵਿੱਚ, ਹੈ ਨਾ, ਤੇ ਉਹ ਜ਼ਿਆਦਾ ਸੱਟ ਸੁੱਟ ਤੇ ਨਹੀਂ ਲੱਗੀ?
ਜੀ। ਤਗੜੀ ਬਹੁਤ ਹੈ ਜੀ ਇਹ। ਨਹੀਂ ਵੱਜੀ ਸੀ ਮੇਰੀ ਧੌਣ ਪਿੱਛੇ। ਮੈਂ ਕਿਹਾ ਜੇ ਮੈਨੂੰ ਕੁਝ ਹੋ ਗਿਆ, ਮੈਂ ਕਿਹਾ ਮੇਰਾ ਪਰਿਵਾਰ ਤੂੰ ਸਾਂਭਣਾ ਈ।
ਓ
<laughs>
ਹੱਸਦੇ ਸੀ ਸ਼ੁਗਲ ਮੇਲਾ। ਇਹਨੇ ਤੇ ਵਿਚਾਰੇ ਨੇ ਕੀਤੇ, ਉਹਦੇ ਥੱਲੇ ਹੀ ਗੱਦਾ ਲਾ ਲਿਆ ਸੀ ਜਦੋਂ ਇਹਨੇ ਸਿੱਟਿਆ ਸੀ ਮੈਨੂੰ।
ਮੈਂ ਜੇ ਗੱਲ ਕਰਾਂ ਤਾਂ ਅ, ਤੁਹਾਡੀ ਜਿਹੜੀ ਦੋਨਾਂ ਦੀ ਕੈਮਿਸਟਰੀ ਹੈ ਨਾ, ਬਹੁਤ ਹੀ ਜ਼ਿਆਦਾ ਲਾਜਵਾਬ ਹੈ, ਅਮੇਜ਼ਿੰਗ ਕੈਮਿਸਟਰੀ ਹੈ ਮੀ। ਔਰ ਇਹ ਫਿਲਮ ਇਹ ਫਿਲਮ ਕਰਕੇ ਤੁਹਾਨੂੰ ਕਿਵੇਂ ਦਾ ਲੱਗਾ ਪਰਸਨਲੀ ਵੀ ਮੈਂ ਇਹ ਕਿਰਦਾਰ ਕੀਤਾ ਤੇ?
Thank you ਜੀ। ਬਹੁਤ ਵਧੀਆ ਜੀ।
ਹੂੰ।
ਬੜਾ ਵਧੀਆ ਲੱਗਿਆ ਜੀ, ਕਿਉਂਕਿ ਨਵੀਂ ਨਵੇਂ ਤਰੀਕੇ ਦਾ ਸਾਰਾ ਸੈਟਅਪ ਹੈ ਹਨਾ, ਦੋ ਬੋਲੀਆਂ ਨੇ, ਪੰਜਾਬ ਹੈ, ਹਰਿਆਣਾ ਹੈ, ਤੇ ਫਰੈਸ਼ਨੈਸ ਹੈ, because ਅਸੀਂ ਆਲਰੇਡੀ ਮੁਕਲਾਵਾ ਕੀਤੀ ਆ, ਨਿੱਕਾ ਜੈਲਦਾਰ ਸੀਰੀਜ਼ ਕੀਤੀ ਆ, ਉਹਦੇ 'ਚ ਕੀ ਆ, ਉਹਦੇ 'ਚ ਸਿਰਫ ਆਪਣੀ ਆਪਾਂ ਲੈਂਗੁਏਜ ਇਕੱਲੀ ਪੰਜਾਬੀ ਬੋਲਦੇ ਹਾਂ ਹਨਾ।
ਹੂੰ। ਜੀ। ਹੂੰ। ਜੀ। ਹੂੰ, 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 ਹੂੰ। ਜੀ।
ਇਹਦੇ 'ਚ ਇਹ ਹੈ ਵੀ ਸੋਨਮ ਨੇ ਮਿਹਨਤ ਕੀਤੀ ਹਰਿਆਣਵੀ ਲੈਂਗੁਏਜ ਤੇ, because ਦੋ ਸੂਬੇ ਆ, ਭਰਾ ਨੇ ਪੰਜਾਬ ਹਰਿਆਣਾ।
ਹਾਂਜੀ, ਹਾਂਜੀ।
ਹੁਣ ਪਿੱਛੇ ਜਿਵੇਂ ਪ੍ਰੋਟੈਸਟ ਵੀ ਹੋਇਆ ਸੀਗਾ, ਉੱਥੇ ਵੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ।
ਹਾਂਜੀ। ਹੂੰ, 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 ਹੂੰ।
ਤੇ ਉਹ ਸਿਰਫ ਉਹ ਇੱਕ ਲੈਂਗੁਏਜ ਮਾੜਾ ਮੋਟਾ ਉਹਦਾ ਹੀ ਫਰਕ ਆ, ਇੱਕ ਬੋਲਬਾਣੀ ਦਾ ਫਰਕ ਆ, ਤੇ ਜਾਂ ਕਹਿ ਲਓ ਥੋੜ੍ਹੀ ਜਿਹੀ ਆਊਟਲੁੱਕ ਦਾ। ਉਹ ਬਲੱਡ ਲਾਈਨ ਵੀ ਸੇਮ ਆ, ਕਲਚਰ ਵੀ ਆਲਮੋਸਟ ਆਲਮੋਸਟ ਸੇਮ ਆ, ਖਾਣਾ ਦਾਣਾ ਸਾਰਾ ਕੁਝ ਆਲਮੋਸਟ ਸੇਮ ਆ, ਐਗਰੀਕਲਚਰ ਬੈਕਗ੍ਰਾਉਂਡ ਦੇ ਹੈਗੇ ਆ, ਤੇ ਉਹ ਚੰਗਾ ਲੱਗਦਾ ਸੀ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਵੀ ਅੱਗੇ ਪੇਸ਼ ਕਰਕੇ ਨਾ, ਤੇ ਉਹ ਵਧੀਆ ਪ੍ਰਾਊਡ ਫੀਲ ਹੁੰਦਾ ਸੀਗਾ ਤੇ ਚੰਗਾ ਫੀਲ ਹੋਇਆ ਜੀ।
ਹਾਂਜੀ, ਹਾਂਜੀ। ਹਾਂ, ਹਾਂ। ਚੰਗਾ ਹੂੰ।
ਫਿਲਮ ਬਾਬਾ ਸੁੱਖ ਰੱਖੇ, ਲੋਕੀ ਵੇਖਣ, ਲੋਕੀ ਐਪਰੀਸ਼ੀਏਟ ਕਰਨ, ਲੋਕਾਂ ਨੂੰ ਚੰਗੀ ਲੱਗੂਗੀ ਜਦੋਂ ਲੋਕ ਥੀਏਟਰ ਜਾ ਕੇ ਵੇਖਣਗੇ।
ਜੀ।
ਕਾਮੇਡੀ ਵੀ ਆ, ਰੋਮਾਂਸ ਵੀ ਆ, ਇਮੋਸ਼ਨਸ ਵੀ, ਸਾਰੀਆਂ ਚੀਜ਼ਾਂ ਨੇ।
ਨੋ ਡਾਊਟ ਜੀ। ਬਿਲਕੁਲ ਹੈ। ਵੈਸੇ ਇੱਕ ਨਾ ਫਿਲਮ ਦੇ ਵਿੱਚ ਜਿਹੜਾ ਉਹ ਸੀਨ ਸੀਗਾ, ਸੱਚੀ ਦੱਸਿਓ ਸਹੁੰ ਖਾ ਕੇ ਬਾਬਾ ਜੀ ਦੀ, ਕਿ ਤੁਸੀਂ ਵਾਕਈ ਕਦੇ ਕਿਸੇ ਕੁੜੀ ਨੂੰ ਇੰਨੇ ਕੌਨਫੀਡੈਂਸ ਨਾਲ ਫੋਨ ਨੰਬਰ ਦਿੱਤਾ ਕਦੇ? ਹੈਂ?
ਨਹੀਂ ਜੀ, ਮੈਨੂੰ ਤਾਂ ਸਹੁੰ ਲੱਗੇ ਜੀ, ਮੈਂ ਨਾ ਮੈਨੂੰ ਮੇਰੇ ਅਜੇ ਵੀ ਯਾਦ ਆ, ਮੈਂ ਇੱਕ ਵਾਰ ਕਿਸੇ ਕੁੜੀ ਨੂੰ ਕਮੈਂਟ ਕੀਤਾ, ਜਿਵੇਂ ਆਸ਼ਿਕ ਨਹੀਂ ਕਰਦੇ ਹੁੰਦੇ ਵੀ ਉਹ ਪਟੋਲਾ ਘੈਂਟ ਲੱਗਦਾ, ਉਹ ਟਾਈਪ ਵਾਲਾ ਮੈਂ ਜ਼ਿੰਦਗੀ 'ਚ ਇੱਕ ਵਾਰ ਕੀਤਾ।
ਜੀ। ਹਾਂ, ਹਾਂ।
ਉਦੋਂ ਵੀ ਗੱਡੀ ਦੇ ਸ਼ੀਸ਼ੇ ਬੰਦ ਸੀ ਮੇਰੇ, ਸਟਿਲ ਯਾਦ ਆ ਜੀ।
ਓ।
ਉਹ ਪਤਾ ਨਹੀਂ ਮੇਰੇ ਕੀ ਖਰਮਸਤੀ ਚੜੀ ਮਨ ਨੂੰ, ਮੈਂ ਐਵੇਂ ਕਮੈਂਟ ਮਾਰਨ ਨਾ ਸ਼ੀਸ਼ਾ ਬੰਦ ਕਰਕੇ ਗੱਡੀ ਦਾ, ਬਾਹਰ ਆਵਾਜ਼ ਨਾ ਜਾਵੇ, ਮੇਰੇ ਕੁੱਟ ਨਾ ਪੈ ਜੇ ਕਿਤੇ।
<laughs>
ਤੇ ਮੈਂ ਕਦੇ ਜ਼ਿੰਦਗੀ 'ਚ ਇੰਨਾ ਕੌਨਫੀਡੈਂਸ ਸਟਿਲ ਕੁੜੀਆਂ ਦੇ ਸਾਹਮਣੇ ਤਾਂ ਨਹੀਂ ਹੈ ਜੀ ਮੇਰੇ 'ਚ।
<laughs> ਹਾਂ, ਹਾਂ। ਵੈਸੇ ਵੈਸੇ ਇੰਨੇ ਜ਼ਿਆਦਾ ਭਲਵਾਨ ਦੇਖ ਕੇ ਐਵੇਂ ਡਰ ਤਾਂ ਨਹੀਂ ਲੱਗਿਆ ਤੁਹਾਨੂੰ?
ਹੋਰ ਜੀ, ਉਹ ਤਾਂ ਬੜਾ ਤਪੱਸਿਆ ਵਾਲਾ ਕੰਮ ਹੈ ਜੀ, ਭਲਵਾਨ ਬਣਨਾ ਕੋਈ ਸੌਖਾ ਕੰਮ ਨਹੀਂ। ਉਹ ਤਾਂ ਸੱਚੀ ਬੜੀ ਮਿਹਨਤ ਹੈ ਜੀ। ਕੋਈ ਵੀ ਐਥਲੀਟ ਬਣਨਾ, ਖਾਸ ਤੌਰ ਤੇ ਇਕੱਲਾ ਭਲਵਾਨ ਨਹੀਂ ਮੈਂ ਕਹਿਣ ਡਿਆ, ਕਬੱਡੀ ਖੇਡਣੀ ਜਾਂ ਹੋਰ ਕੋਈ ਵੀ ਗੇਮ ਕਰਨੀ ਤੇ ਐਥਲੀਟ ਰਹਿਣਾ, ਆਪਣੇ ਆਪ ਨੂੰ ਹਨਾ ਇੰਨਾ ਫਿੱਟ ਰੱਖਣਾ, ਇੰਨੀ ਮਿਹਨਤ ਮਾਰਨੀ, ਉਹ ਤਾਂ ਬੜਾ ਔਖਾ ਕੰਮ ਹੈ ਜੀ, ਸੱਚੀ ਤਪੱਸਿਆ ਵਾਲਾ ਕੰਮ ਹੈ।
ਹੂੰ। ਬਿਲਕੁਲ ਸਹੀ। ਹੂੰ, ਹੂੰ।
ਅਸੀਂ ਤੇ ਚਲੋ ਫਿਲਮ 'ਚ ਜਿਹੜੀ ਭਲਵਾਨੀ ਕੀਤੀ ਆ, ਅਸੀਂ ਤਾਂ ਐਕਟਿੰਗ ਕੀਤੀ ਆ ਉਹਦੀ, ਤੇ ਬਾਕੀ ਜੈਨੂਅਨਲੀ ਬੜਾ ਔਖਾ ਕੰਮ ਆ।
ਜੀ। ਹੂੰ।
ਤਾਂ ਸਲੂਟ ਕਰਦੇ ਆ ਜੀ ਉਹਨਾਂ ਨੂੰ ਜਿਹੜੇ ਮਤਲਬ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਆ ਤੇ ਮੈਡਲਸ ਲੈ ਕੇ ਆਉਂਦੇ ਆ ਜਾਂ ਕੱਪਸ ਲੈ ਕੇ ਆਉਂਦੇ ਆ ਆਪਣੀ ਕੰਟਰੀ ਲਈ, ਬਹੁਤ ਵੱਡੀ ਗੱਲ ਆ।
ਹੂੰ, ਹੂੰ। ਬਿਲਕੁਲ ਜੀ, ਇਹ ਫਿਲਮ ਜਿਹੜੀ ਹੈ ਚੌਦਾਂ ਜੂਨ ਦੋ ਹਜ਼ਾਰ ਚੌਵੀ ਨੂੰ ਤੁਹਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਔਰ ਫਿਲਮ ਦੇ ਵਿੱਚ ਤੁਹਾਨੂੰ ਸੋਨਮ ਬਾਜਵਾ ਤੇ ਐਮੀ ਵਿਰਕ ਦਾ ਇੱਕ ਕਮਾਲ ਦਾ ਕੰਬੋ ਜਿਹੜਾ ਮਿਲ ਰਿਹਾ ਨਾ, ਮੈਂ ਤੇ ਇਹੀ ਕਹੂੰਗੀ ਕਿ ਇੱਕ, ਇੱਕ, ਅ, ਅਲੱਗ ਲੈਵਲ ਦਾ ਹੀ ਤੁਸੀਂ ਜਿਹੜਾ ਨਾ, ਅ, ਸੈਟਅਪ ਲਾ ਦਿੱਤਾ ਹੁਣ ਵੀ ਇਹ ਤੋਂ ਉੱਪਰ ਹੀ ਕੋਈ ਚੀਜ਼ ਜਾਊਗੀ। ਸੋ ਸੋਨਮ, ਤੁਹਾਨੂੰ, ਅ, ਜਿਹੜਾ ਹੈ ਅਜੇ ਹੁੱਡਾ ਦੇ ਨਾਲ ਵੀ ਤੁਸੀਂ ਇਸ ਫਿਲਮ ਦੇ ਵਿੱਚ ਕੰਮ ਕੀਤਾ ਆ, ਅ, ਡਾਇਲੋਗ ਜਿਹੜੇ ਨੇ ਨਾਰਮਲੀ ਜਦੋਂ ਤੁਹਾਡੀ ਆਪਣੀ ਭਾਸ਼ਾ ਹੁੰਦੀ ਹੈ, ਹਨਾ, ਜਿਹੜੀ ਮਾਤ ਭਾਸ਼ਾ ਹੁੰਦੀ ਹੈ, ਤੁਹਾਨੂੰ ਇੱਕ, ਇੱਕ ਲਿਬਰਟੀ ਹੁੰਦੀ ਕਿ ਤੁਸੀਂ ਇੰਪਰੋਵਾਈਜ਼ ਕਰ ਸਕਦੇ ਹੋ ਪੰਜਾਬੀ ਦੇ ਵਿੱਚ ਜਾਂ ਅੰਗਰੇਜ਼ੀ ਦੇ ਵਿੱਚ ਵੀ ਕਾਫੀ ਹੱਦ ਵਿੱਚ ਕਰ ਲੈਂਦੇ ਹੋ, ਲੇਕਿਨ ਇਹ ਟਿਪੀਕਲੀ ਹਰਿਆਣਵੀ ਦੇ ਵਿੱਚ ਡਾਇਲੋਗ ਇੰਪਰੋਵਾਈਜ਼ੇਸ਼ਨ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਜੀ। ਹਮ। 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 ਅ, ਆਉਂਦੀ ਤਾਂ ਸੀਗੀ, ਅ, ਇਸੇ ਕਰਕੇ ਸਾਰੀਆਂ ਲਾਈਨਾਂ ਪਹਿਲਾਂ ਹੀ ਯਾਦ ਰੱਖਣੀਆਂ ਪੈਂਦੀਆਂ ਸੀਗੀਆਂ। ਪਰ ਕਿਤੇ ਕਿਤਾਰ ਜੇ ਇੱਕ ਅੱਧਾ ਵਰਡ ਆ, ਜੇ ਮੈਨੂੰ ਪਰਫਾਰਮ ਕਰਦਿਆਂ ਕਿਤੇ ਲੱਗਦਾ ਹੁੰਦਾ ਸੀ ਯਾਰ ਮੈਂ ਮੈਨੂੰ ਇੱਥੇ ਆਹ ਕਹਿਣਾ ਚਾਹੀਦਾ ਵਾ, ਤੇ ਜੇ ਮੈਨੂੰ ਉਹ ਆਪ ਨੂੰ ਨਹੀਂ ਸੀ ਆਉਂਦਾ ਹਰਿਆਣਵੀ 'ਚ, ਤਾਂ ਮੈਂ ਆਪਣੇ ਕੋ ਐਕਟਰਸ ਨੂੰ ਪੁੱਛ ਲੈਂਦੀ ਸੀ।
ਓ।
ਮੇਰੇ ਲੈਂਗੁਏਜ ਕੋਚ ਵੀ ਉੱਥੇ ਹੁੰਦੇ ਸੀ, ਸਾਡੇ ਡਾਇਰੈਕਟਰ ਜਿਹੜੇ ਆ ਉਹ ਵੀ ਸਿਰਸਾ ਦੇ ਨੇ, ਤਾਂ ਉਹਨਾਂ ਨੂੰ ਵੀ ਹਰਿਆਣਵੀ ਆਉਂਦੀ ਆ, ਉਹਨਾਂ ਨੇ ਹੀ ਲਿਖੇ ਆ ਸਾਰੇ ਡਾਇਲੌਗ।
ਹੂੰ। ਹੂੰ ਹੂੰ
ਸੋ ਮੈਂ ਹਮੇਸ਼ਾ ਪੁੱਛ ਲੈਂਦੀ ਸੀ। ਬਟ ਜਿੱਦਾਂ ਤੁਸੀਂ ਕਹਿ ਲਓ ਕਿ ਔਨ the spot ਚੱਲਦੇ ਸੀਨ ਚ ਇੰਪਰੋਵਾਈਜ਼ ਕਰਨਾ, ਉਹ ਉਹ ਡਿਫਿਕਲਟ ਹੋ ਜਾਂਦਾ ਦੂਜੀ ਲੈਂਗੁਏਜ ਦੇ ਵਿੱਚ। ਤੇ ਉਹ ਸੀਗਾ ਆਫ ਕੋਰਸ ਮੈਨੂੰ ਐਟ ਟਾਈਮਸ ਲੱਗਦਾ ਸੀਗਾ ਕਿ ਯਾਰ ਮੇਰੀ ਲੈਂਗੁਏਜ ਜੇ ਹੁੰਦੀ ਤਾਂ ਮੈਂ ਖੁੱਲ ਕੇ ਹੋਰ ਜ਼ਿਆਦਾ ਇੰਪਰੋਵਾਈਜ਼ ਕਰ ਸਕਦੀ ਸੀ, ਬਟ it's okay.
ਹੂੰ ਹੂੰ ਹੂੰ
ਇਹਦੇ ਚ ਵੀ ਮੈਂ ਕੁਝ ਮੈਨੂੰ ਲੱਗਦਾ ਕਿ ਸਿੱਖਿਆ ਆ ਪਰਫਾਰਮ ਕਰਕੇ ਦੂਜੀ ਲੈਂਗੁਏਜ, ਕਿਉਂਕਿ ਦੂਜੀ ਲੈਂਗੁਏਜ ਭਾਵੇਂ ਤੁਸੀਂ ਇੰਪਰੋਵਾਈਜ਼ ਨਹੀਂ ਕਰ ਸਕਦੇ, ਬਟ ਫਿਰ ਵੀ ਐਜ਼ ਐਨ ਐਕਟਰ ਇੱਕ ਤੁਹਾਡੇ ਲਈ ਬੜੀ ਵਧੀਆ ਐਕਸਰਸਾਈਜ਼ ਆ।
ਹੂੰ
ਤੁਹਾਨੂੰ ਕੁਝ ਮਤਲਬ ਤੁਸੀਂ ਫਿਰ ਸਿਰਫ ਵਰਡਸ ਤੇ ਇਕੱਲੇ ਨਹੀਂ ਨਾ ਡਿਪੈਂਡ ਕਰਦੇ, ਤੁਸੀਂ ਇਮੋਟ ਹੋਰ ਵੀ ਬੜੇ ਤਰੀਕਿਆਂ ਨਾਲ ਕਰ ਸਕਦੇ ਹੋ।
ਜੀ
ਉਹ ਲੈਂਗੁਏਜ ਦਾ ਵਰਡ ਜਿਹੜੇ ਉਹ ਸਭ ਤੋਂ ਇੱਕ ਆਖਰੀ ਪੜਾਅ ਹੁੰਦਾ ਵਾ ਐਕਟਿੰਗ ਦੇ ਵਿੱਚ।
ਹੂੰ ਬਿਲਕੁਲ ਸਹੀ ਜੀ
ਸੋ it's it's okay, ਮੈਂ ਇੰਪਰੋਵਾਈਜ਼ ਤਾਂ ਨਹੀਂ ਕਰ ਪਾਈ, ਲੇਕਿਨ ਵੈਸੇ ਇੰਜੋਏ ਕੀਤਾ ਹਰਿਆਣਵੀ ਚ ਜ਼ਰੂਰ।
ਹੂੰ
ਇਹ ਗੱਲ ਤਾਂ ਹੈ ਕਿ ਪਰਫਾਰਮ ਕਰਕੇ ਮਜ਼ਾ ਜ਼ਰੂਰ ਆਇਆ।
ਤੇ ਅਟਾਇਰ ਨੂੰ ਕਿੰਨਾ ਇੰਜੋਏ ਕੀਤਾ ਤੁਸੀਂ? ਬਹੁਤ ਪਿਆਰੇ ਲੱਗ ਰਹੇ ਹੋ ਇਸ ਅਟਾਇਰ 'ਚ।
<laughs> Thank you. ਮੇਰਾ ਇੰਟੈਂਸ਼ਨ ਦੇਖੋ, ਕੋਸ਼ਿਸ਼ ਆਪਣੀ ਪਰਸਨਲੀ ਇਹ ਹੁੰਦੀ ਆ ਕਿ ਮੈਂ ਕੈਰੈਕਟਰ ਲੱਗਾ, ਮਤਲਬ ਮੇਰਾ ਤਾਂ ਹਮ ਜ਼ਿਆਦਾਤਰ ਫਿਲਮਾਂ 'ਚ ਇਹੀ ਇੱਕ ਮਾਈਂਡਸੈਟ ਹੁੰਦਾ ਕਿ ਕੈਰੈਕਟਰ ਲੱਗਾ, ਤੇ ਜੇ ਮੈਂ ਉਹ ਲੱਗਦੀ ਆ ਤਾਂ ਮੈਨੂੰ ਪਰਫਾਰਮ ਕਰਕੇ ਵੀ ਮਜ਼ਾ ਆਉਂਦਾ, ਉਹ ਤੁਹਾਡੀ ਪਰਫਾਰਮੈਂਸ 'ਚ ਵੀ ਹੈਲਪ ਕਰਦਾ।
ਹੂੰ ਹੂੰ ਜੀ ਹੂੰ
ਤਾਂ as long as I'm looking like Neelam Dahiya, ਉਹ ਮੈਂ ਇੰਜੋਏ ਕਰਦੀ ਆ ਉਹ ਚੀਜ਼।
ਹੂੰ
ਤੇ ਮੈਂ ਬੜਾ ਜੀ ਮੈਨੂੰ ਵਧੀਆ ਲੱਗਿਆ ਉਦਾਂ ਦੇ ਕੱਪੜੇ ਪਾ ਕੇ ਇੱਕ ਜਾਟਣੀ ਜਿੱਦਾਂ ਡਰੈਸਅਪ ਹੁੰਦੀ ਆ, ਕਿਉਂਕਿ ਇਹ ਜੋ ਰੈਫਰੈਂਸਸ ਸੀਗੀਆਂ ਸਾਡੀਆਂ, ਇਹ ਅਸੀਂ ਇੱਕ ਰੀਅਲ ਹਰਿਆਣਵੀ ਕੁੜੀ ਜਿੱਦਾਂ ਡਰੈਸਅਪ ਹੁੰਦੀ ਆ, ਅਸੀਂ ਉਹਨੂੰ ਹੀ ਮਾਈਂਡ 'ਚ ਰੱਖ ਕੇ ਪੂਰਾ ਕਾਪੀ ਕੀਤਾ।
ਜੀ ਜੀ ਹੂੰ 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 ਜੀ ਜੀ
ਤੋ ਜਿੱਦਾਂ ਦੇ ਉਹਦੇ ਜਿੰਨੀ ਲੈਂਥ ਸੀਗੀ ਸੂਟਾਂ ਦੀ, ਜਿੱਦਾਂ ਦੇ ਕਲਰ ਉਹ ਪਾਉਂਦੀ ਸੀ, ਜਿੱਦਾਂ ਉੱਤੇ ਜੈਕਟ ਪਾਉਂਦੀ ਸੀ, ਪੋਨੀ ਟੇਲ ਹੀ ਕਰਦੀ ਸੀ, ਅਸੀਂ ਸਾਰਾ ਕੁਝ ਉਹਦੇ ਤੋਂ ਹੀ ਕਾਪੀ ਕੀਤਾ।
ਹੂੰ ਹੂੰ
So it was a real inspiration, ਹਾਂਜੀ, that we ਟੁੱਕ, ਤੇ ਮੈਨੂੰ ਬੜਾ ਮਜ਼ਾ ਆਇਆ।
ਸਾਰਾ ਕੁਝ ਕਾਪੀ ਕੀਤਾ, ਨਾਈਸ। ਓਕੇ ਜੀ ਐਮੀ, ਅ, ਇਹ ਸਾਰੀ ਦੀ ਸਾਰੀ ਫਿਲਮ ਆਲਮੋਸਟ ਜਿਹੜੀ ਹੈ ਹਰਿਆਣੇ ਦੇ ਵਿੱਚ ਹੀ ਸ਼ੂਟ ਹੋਈ ਹੈ। ਜਦੋਂ ਤੁਸੀਂ ਪੰਜਾਬੋਂ ਬਾਹਰ ਜਾਂਦੇ ਹੋ, ਕਿਤੇ ਸ਼ੂਟ ਕਰਦੇ ਹੋ, ਨੋ ਡਾਊਟ ਅੱਜ ਕੱਲ੍ਹ ਤਾਂ ਫੋਰਨ ਜਿਹੜੇ ਵੀ ਹੁੰਦੇ ਆ ਆਪਣੇ ਹਨਾ ਡੈਸਟੀਨੇਸ਼ਨਸ ਹੁੰਦੇ ਆ, ਉੱਥੇ ਵੀ ਆਪਾਂ ਸ਼ੂਟ ਕਰਦੇ ਆ, ਬਟ ਸਪੈਸ਼ਲੀ ਹਰਿਆਣੇ ਦੇ ਵਿੱਚ ਸ਼ੂਟ ਕਰਕੇ ਉੱਥੋਂ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਮਿਲ ਕੇ ਕਿਹੋ ਜਿਹਾ ਲੱਗਾ?
ਬਹੁਤ ਪਿਆਰੇ ਜਾਣੀ ਕਿ ਸੁਭਾਅ ਦੇ ਲੋਕ ਨੇ ਜੀ। ਅਸੀਂ ਆਲਮੋਸਟ ਨੱਬੇ ਪਰਸੈਂਟ ਜਿਵੇਂ ਤੁਸੀਂ ਵੇਖਿਆ ਵੀ ਉੱਥੇ ਸ਼ੂਟ ਹੋਈ ਹੈ ਹਰਿਆਣੇ 'ਚ ਹਨਾ, ਤੇ ਉਹ ਜਿਵੇਂ ਮੈਂ ਤੁਹਾਨੂੰ ਪਹਿਲੀ ਗੱਲ ਕਹੀ ਆ ਵੀ ਉਹ ਬਲੱਡ ਲਾਈਨ ਵੀ ਸੇਮ ਆ ਹਨਾ, ਸਿਰਫ ਥੋੜਾ ਜਿਹਾ ਮਤਲਬ ਪਹਿਨਾਵੇ ਦੇ ਵਿੱਚ, ਥੋੜਾ ਪਹਿਰਾਵੇ ਦੇ ਵਿੱਚ ਫਰਕ ਕਹਿ ਸਕਦੇ ਹੋ, ਬਾਕੀ ਉਹ ਆਦਤਾਂ ਵੀ ਸੇਮ ਆਪਣੇ ਵਰਗੀਆਂ, ਰੀਤੀ ਰਿਵਾਜ, ਸਾਰੀਆਂ ਚੀਜ਼ਾਂ ਤੇ ਰੋਟੀ ਪਾਣੀ।
ਹੂੰ ਬਿਲਕੁਲ ਸਹੀ।
ਤੇ ਸਾਨੂੰ ਬਹੁਤ, ਅਸੀਂ ਜਿਹੜੇ ਘਰ ਦੇ ਵਿੱਚ ਫੈਮਿਲੀ ਸ਼ੂਟ, ਮਤਲਬ ਜਿਹੜੀ ਫੈਮਿਲੀ ਦੇ ਵਿੱਚ ਅਸੀਂ ਜਿਹੜੀ ਫੈਮਿਲੀ ਸ਼ੂਟ ਕਰਦੇ ਸੀ ਜਿਹਨਾਂ ਦੇ ਘਰ 'ਚ, ਉੱਥੇ ਅਸੀਂ ਆਲਮੋਸਟ ਆਲਮੋਸਟ ਨਹੀਂ ਜੇ ਪੰਤਾਲੀ ਕੁ ਦਿਨ ਉੱਥੇ ਸ਼ੂਟ ਕੀਤਾ, ਉੱਥੇ ਚਾਲੀ ਬਿਆਲੀ ਦਿਨ ਮੈਂ ਤੇ ਸੋਨਮ ਨੇ ਅਸੀਂ ਉੱਥੋਂ ਰੋਟੀ ਖਾਧੀ ਆ ਦੋਵਾਂ ਜਣਿਆਂ ਨੇ।
ਹੂੰ ਹੂੰ ਓ।
ਤੇ ਹਾਂ, ਚਾਰ ਪੰਜ ਦਿਨ ਲਗਾਤਾਰ ਇਹ ਕਹਿੰਦੇ ਸੀ, ਉਦੋਂ ਬਾਅਦ ਚਾਰ ਪੰਜ ਦਿਨ ਲਗਾਤਾਰ ਮੈਂ ਕਹਿ ਦਿੰਦਾ ਹਾਂ, ਫਿਰ ਫਿਰ ਮੁੜ ਕੇ ਇਹ ਕਹਿੰਦੇ ਵੀ ਰੋਟੀ ਬਣਾ ਦਿਓ, ਫਿਰ ਮੈਂ ਕਹਿ ਦਿੰਦਾ ਹਾਂ ਵੀ ਚੱਲ ਉਹਨਾਂ ਨੂੰ ਇਹ ਨਾ ਲੱਗੇ ਵੀ ਇੱਕ ਹੀ ਬੰਦਾ ਕਹੀ ਜਾਂਦਾ।
<laughs> <laughs> ਇੱਕ ਬੰਦਾ।
<chuckles> ਉਹ ਤਾਂ ਕਰਕੇ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਰੋਜ਼ ਸਾਨੂੰ ਕਦੇ ਕੜ੍ਹੀ ਬਣਾ ਕੇ ਦੇਣੀ, ਕਦੇ ਚਟਨੀ, ਬਾਜਰੇ ਦੀ ਰੋਟੀ, ਦੁੱਧ, ਦਹੀਂ, ਲੱਸੀ, ਮੱਖਣ, ਇਹ ਤੇ ਚਲੋ ਚੱਲਦਾ ਹੀ ਨਾਲ ਸਕੈਂਡਰੀ।
ਓ।
ਸੋ ਸਾਨੂੰ ਤੇ ਬੜਾ ਸਵਾਦ ਆਇਆ ਜੀ ਉੱਥੇ ਸ਼ੂਟ ਕਰਕੇ।
ਕਿਆ ਬਾਤ! ਵਾਹ ਜੀ ਵਾਹ, ਜੀ ਵਾਹ! ਮਤਲਬ ਪੂਰਾ ਹਰਿਆਣੇ ਦਾ ਸਵਾਦ ਲਿਆ ਤੁਸੀਂ, ਹਨਾ? ਹੂੰ।
ਜੀ ਜੀ ਜੀ।
ਤੇ
ਜੀ ਜੀ।
ਬਹੁਤ।
ਕਦੇ ਕਿਸੇ ਕੁੜੀ ਨੂੰ ਜਿੰਨਾ ਤੁਸੀਂ ਜ਼ੋਰ ਸੋਨਮ ਨੂੰ ਇਸ ਕਰੈਕਟਰ ਨੂੰ ਮਨਾਉਣ ਤੇ ਲਾਇਆ, ਰੀਅਲ ਲਾਈਫ ਦੇ ਵਿੱਚ ਵੀ ਕਦੇ ਕਿਸੇ ਨੂੰ ਮਨਾਉਣ ਤੇ ਇੰਨਾ ਜ਼ੋਰ ਲਾਇਆ ਜ਼ਿੰਦਗੀ 'ਚ?
ਨਹੀਂ, ਇਹ ਸੌਖੀ ਮੰਨ ਗਈ, ਕੋਈ ਕੋਈ ਬਹੁਤਾ ਵੱਡਾ ਤੇ ਨਹੀਂ ਇਹ ਤਾਂ ਕੰਮ, ਬਸ ਪੰਗਾ ਥੋੜਾ ਜਿਹਾ ਪਿਆ, ਇਹਨੇ ਕੋਈ ਏਡਾ ਐਡੀ ਉਹ ਉਹ ਜਿੱਦ ਨਹੀਂ ਕੀਤੀ।
<laughs>
ਨਾਲੇ ਵੇਖ ਲਓ ਪਰਲੇ ਬੰਨੇ ਇਹਦੀ ਚੱਲੀ ਆਉਂਦੀ ਸੀ, ਮੰਗੇਤਰ ਸੀ ਇਹਦਾ ਪਰਲੇ ਪਾਸੇ ਵੇਖ ਲਓ, ਪਰ ਮੰਨ ਗਈ ਵੇਖ ਲਓ ਸੌਖੀ।
ਅੱਛਾ। ਹਾਂ, ਹਾਂ।
ਤੇ ਨਹੀਂ ਜੀ, ਮੈਂ ਰੀਅਲ ਲਾਈਫ 'ਚ, ਹਾਂਜੀ, ਰੀਅਲ ਲਾਈਫ 'ਚ ਜ਼ੋਰ ਥੋੜਾ ਜ਼ਿਆਦਾ ਲੱਗਿਆ ਮੇਰਾ।
<laughs> ਕਿਆ
ਰੀਅਲ ਲਾਈਫ ਦੇ ਵਿੱਚ ਜ਼ੋਰ ਜ਼ਿਆਦਾ ਲੱਗਾ, ਹਾਂ, ਉੱਥੇ ਜ਼ਿਆਦਾ ਲੱਗਿਆ।
ਹੂੰ, ਜ਼ੋਰ ਜ਼ਿਆਦਾ।
ਉਹਦੇ ਮੈਂ ਤੇਲ ਤੂਲ ਬੜੇ ਸਾੜੇ, ਕਦੇ ਇੱਧਰ ਨੂੰ ਭਜਾ ਗੱਡੀ, ਕਦੇ ਇੱਧਰ ਨੂੰ ਭਜਾ, ਉੱਥੇ ਮੇਰਾ ਜ਼ਿਆਦਾ ਜ਼ੋਰ ਲੱਗਾ ਸੀ।
ਓ ਹੋ ਹੋ ਹੋ! <laughs> ਸੀਰੀਅਸਲੀ, ਪਰ ਨਹੀਂ, no doubt you both look cute together on screen we, off ਸਕਰੀਨ ਵੀ ਬੜੇ ਪਿਆਰੇ ਲੱਗਦੇ ਹੋ ਤੁਸੀਂ ਦੋਵੇਂ ਜਾਣੇ।
ਹਾਂ ਹਾਂਜੀ ਹਾਂ। Thank you ਜੀ।
ਅ, ਜੇ ਜੇ ਗੱਲ ਕਰੀਏ ਤੁਹਾਨੂੰ ਅ, ਇਸ ਫਿਲਮ ਦੇ ਵਿੱਚ ਪਿਆਰ ਵੀ ਹੈ, ਸਪੋਰਟਸ ਵੀ ਹੈ।
Thank you ਜੀ, thank you.
ਅੱਜ ਕੱਲ੍ਹ ਬਹੁਤ ਸਾਰੀਆਂ ਫਿਲਮਾਂ, ਅਸੀਂ ਬਾਲੀਵੁੱਡ ਦੀ ਵੀ ਗੱਲ ਕਰੀਏ, ਸਪੋਰਟਸ ਤੇ ਪਿਆਰ ਘੱਟ ਬਣ ਰਹੀਆਂ ਨੇ, ਮੈਂ ਇਹ ਕਹੂੰਗੀ ਕਿ ਗਿਣਤੀ ਦੀਆਂ ਨੇ।
ਜੀ।
ਕੀ ਸੋਚ ਕੇ ਇਸ ਥੀਮ ਵਾਲੀ ਫਿਲਮ ਨੂੰ ਓਕੇ ਕੀਤਾ ਕਿ ਹਾਂ ਵੀ ਲੱਗਾ ਸੀ ਕਿ ਫਿਲਮ ਚੱਲ ਜੂਗੀ, ਜਾਂ ਇੱਕ ਡਰ ਵੀ ਹੁੰਦਾ ਹੈ ਕਈ ਵਾਰੀ?
ਜੀ ਜੀ। ਨਹੀਂ ਨਹੀਂ, ਡਰ ਤਾਂ ਚਲੋ ਵੇਖੋ ਹਰ ਚੀਜ਼ 'ਚ ਇੱਕ ਵਾਰੀ ਮਤਲਬ ਅ, ਸਾਰਾ ਕੁਝ ਆਡੀਅੰਸ ਤੇ ਡਿਪੈਂਡ ਕਰਦਾ ਨਾ ਹੁਣ, ਕਿਉਂਕਿ ਸਿੰਗਲ ਹੈਂਡਲੀ ਅਸੀਂ ਤਿੰਨ ਚਾਰ ਦਿਮਾਗ ਇੰਨੇ ਮਤਲਬ ਕਰੋੜਾਂ ਲੋਕਾਂ ਬਾਰੇ, ਕਰੋੜਾਂ ਲੋਕਾਂ ਦੇ ਮਨ ਦੀ ਫੀਲਿੰਗ ਨਹੀਂ ਸਮਝ ਸਕਦੇ।
ਹੂੰ। ਜੀ ਜੀ। ਹੂੰ।
ਬਟ ਇਹ ਹੈ ਵੀ ਚਲੋ ਆਪਣੇ ਵੱਲੋਂ ਆਪਾਂ ਐਫਰਟ ਦੇਈਦਾ ਵੀ ਹਨਾ ਲੋਕਾਂ ਨੂੰ ਅ, ਪਸੰਦ ਆਵੇ ਚੀਜ਼। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੁੰਦੀ ਹੈ ਵੀ ਜਿਵੇਂ ਤੁਸੀਂ ਇਹ ਭਲਵਾਨੀ ਤੇ ਸਪੋਰਟਸ ਤੇ ਮਤਲਬ ਪਿਆਰ ਦੀ ਗੱਲ ਕੀਤੀ, ਜਦੋਂ ਆਪਾਂ ਮੋਸਟਲੀ ਬਾਇਓਪਿਕਸ ਬਾਇਓਪਿਕਸ ਕਰਦੇ ਆ ਨਾ, ਉਹਨਾਂ ਦੇ ਵਿੱਚ ਇੰਨੀ ਲਿਬਰਟੀ ਨਹੀਂ ਹੁੰਦੀ ਤੁਹਾਡੇ ਕੋਲੇ ਆਊਟ ਆਫ the box ਜਾ ਕੇ ਰੋਮਾਂਸ ਪਾਉਣ ਦੀ ਜਾਂ ਇਮੋਸ਼ਨਸ ਪਾਉਣ ਦੀ, ਹਨਾ।
ਹੂੰ ਹੂੰ ਹੂੰ। ਹਾਂਜੀ। ਹੂੰ।
ਉਹ ਜਿਹੜੇ ਹੈਗੇ ਆ ਉਨੀ ਬਹੁਤ ਹੁੰਦੇ ਆਬਵੀਅਸਲੀ। ਜਿਹੜਾ ਐਡਾ ਲੈਜੈਂਡਰੀ ਬੰਦਾ ਹੋਊਗਾ ਜਿਹਦੇ ਤੇ ਸਪੋਰਟਸ ਤੇ ਫਿਲਮ ਬਣ ਰਹੀ ਹੈ, ਤੇ ਉਹਦੀ ਲਾਈਫ ਆਪਦੀ ਇੱਕ ਹਿਸਾਬ ਦੀ ਬਹੁਤ ਵੱਡੀ ਹੁੰਦੀ ਹੈ।
ਹੂੰ।
ਬਟ ਉਹਨਾਂ 'ਚ ਕਈ ਵਾਰੀ ਇਹਨਾਂ ਚੀਜ਼ਾਂ ਦੀ ਘਾਟ ਰਹਿ ਜਾਂਦੀ ਹੈ ਵੀ ਉਹਨਾਂ 'ਚ ਰੋਮਾਂਸ, ਕਾਮੇਡੀ ਕੁਮੇਡੀ ਨਹੀਂ ਤੁਸੀਂ ਐਕਸਟਰਾ।
ਹੂੰ।
ਜਿਵੇਂ ਮੈਂ ਤਿਰਾਸੀ ਕੀਤੀ ਸੀਗੀ, ਤਿਰਾਸੀ ਦੇ ਵਿੱਚ ਅਮ, ਜਿਹੜੀ ਬਾਲੀਵੁੱਡ ਦੀ ਫਿਲਮ ਸੀ ਉਹਦੇ 'ਚ ਬਾ- ਹਨਾ ਕਪਿਲ ਦੇਵ ਜੀ ਤੇ ਉਹਨਾਂ ਦੀ ਸਾਰੀ ਟੀਮ ਤੇ ਸੀਗੀ, ਤੇ ਉਹਦੇ 'ਚ ਕਾਮੇਡੀ ਤੁਸੀਂ ਆਊਟ ਐਂਡ ਆਊਟ ਜਾ ਕੇ ਨਹੀਂ ਪਾ ਸਕਦੇ, because ਉਹ ਲੈਜੈਂਡਰੀ ਕੈਰੈਕਟਰਸ ਨੇ ਸਾਰੇ, ਤੁਸੀਂ ਉਹਨਾਂ ਨੂੰ ਮਤਲਬ ਉਹੋ ਜਿਹੇ ਫਨੀ ਨਹੀਂ ਦਿਖਾ ਸਕਦੇ, ਰਾਈਟ?
ਹਾਂਜੀ। ਹੂੰ। ਨਹੀਂ ਪਾ ਸਕਦੇ। ਹੂੰ ਹੂੰ। ਹੂੰ ਹੂੰ, ਸਹੀ ਕਿਹਾ।
ਤੇ ਇਦਾਂ ਦੀਆਂ ਫਿਲਮਾਂ ਦੇ ਵਿੱਚ ਇਹ ਹੁੰਦਾ ਕਿਉਂਕਿ ਫਿਕਸ਼ਨਲ ਫਿਲਮਾਂ ਨੇ, ਇਹਦੇ ਵਿੱਚ ਤੁਸੀਂ ਕੈਰੈਕਟਰਸ ਤੋਂ ਜੋ ਮਰਜ਼ੀ ਕਰਵਾ ਸਕਦੇ ਹੋ, ਤੁਹਾਡੇ ਆਪਦੇ ਹੱਥ ਹੁੰਦਾ, ਤੇ ਉਹ ਫਿਰ ਸਾਰਾ ਮਸਾਲਾ ਜਿਹੜਾ ਫਿਲਮ ਦੇ ਵਿੱਚ ਵੇਖਣ ਨੂੰ ਮਿਲ ਜਾਂਦਾ।
ਹੂੰ। ਬਿਲਕੁਲ। ਐਗਜ਼ੈਕਟਲੀ। ਸੋ ਐਮੀ, ਪਰਸਨਲੀ ਤੁਹਾਨੂੰ ਕਾਮੇਡੀ ਜ਼ਿਆਦਾ ਪਸੰਦ ਹੈ ਜਾਂ ਫਿਰ ਥੋੜਾ ਜਿਹਾ ਸੀਰੀਅਸ ਸਟਫ? ਮੈਨੂੰ ਤਾਂ ਇਹ ਲੱਗਦਾ ਵੀ ਕਾਮੇਡੀ ਤੁਹਾਡੇ ਅੰਦਰੋਂ ਫੁੱਟ-ਫੁੱਟ ਕੇ ਨਿਕਲਦੀ ਹੈ।
<laughs> ਨਹੀਂ ਜੀ, ਮੈਂ ਜੇ ਮਤਲਬ ਮੈਂ ਸੀਰੀਅਸ ਵੀ ਫਿਲਮਾਂ ਕੀਤੀਆਂ ਨੇ, ਪਰ ਉਹਨਾਂ 'ਚ ਵੀ ਚਲੋ ਅਹ, ਕਿਤੇ ਨਾ ਕਿਤੇ ਕਾਮੇਡੀ ਆਦੀ।
ਹਾਂ ਹਾਂ।
ਸੁਫਨਾ ਸੀਗੀ, ਹਰਜੀਤਾ ਸੀਗੀ, ਕਿਸਮਤ ਸੀਗੀ ਈਵਨ, ਤੇ ਉਹਨਾਂ 'ਚ ਕਿਤੇ ਨਾ ਕਿਤੇ ਕਾਮੇਡੀ ਆ ਹੀ ਜਾਂਦੀ ਹੈ, ਹਨਾ ਜੀ।
ਹੂੰ। ਜੀ।
ਤੇ ਫਿਰ ਉਸ ਤੋਂ ਬਾਅਦ 'ਚ ਜਿਹੜੀ ਆਜਾ ਮੈਕਸੀਕੋ ਚੱਲੀਏ ਇੱਕ ਵਧੀਆ ਸਬਜੈਕਟ ਤੇ ਸੀਗੀ, ਬਟ ਕਾਮੇਡੀ ਉਹਦੇ 'ਚ ਵੀ ਸੀ।
ਹੂੰ। ਹਾਂਜੀ।
ਮੈਨੂੰ ਇਹ ਲੱਗਦਾ ਵੀ ਆਪਣੇ ਲੋਕ ਹੱਸਣਾ ਚਾਹੁੰਦੇ, that's why ਇਹ ਸਾਰੀਆਂ ਫਿਲਮਾਂ ਵਰਕ ਕੀਤੀਆਂ, ਹਨਾ। ਤੇ ਮੈਨੂੰ ਜਿਸ ਤੱਕ ਲੱਗਦਾ, ਤੇ ਬਾਕੀ ਮਾਲਕ ਜਾਣਦਾ।
ਓਕੇ।
ਤੇ ਮੇਰੇ ਸਾਡਾ ਮੈਨੂੰ ਜਿਹੜਾ ਆਸਾਨ ਤੁਸੀਂ ਪੁੱਛੋ ਵੀ ਕਾਮੇਡੀ ਮੈਂ ਆਪ ਨੀ ਗਾ ਕ੍ਰੀਏਟ ਕਰਦਾ, ਓਬਵੀਅਸਲੀ ਸਾਡੇ ਰਾਈਟਰ ਡਾਇਰੈਕਟਰ ਜਿਹੜੇ ਲਿਖ ਕੇ ਦਿੰਦੇ ਆ ਹਨਾ, ਉਹ ਓਬਵੀਅਸਲੀ ਉਹ ਦੇਖਦੇ ਆ ਤੇ ਅਸੀਂ ਉਹ ਲਿਖ ਕੇ ਦਿੰਦੇ ਆ ਤੇ ਅਸੀਂ ਪਰਫਾਰਮ ਕਰ ਦਿੰਦੇ ਆ।
ਜੀ। ਹੂੰ।
ਕੁਛ ਇੱਕ ਅੱਧਾ ਪਰਸੈਂਟ ਜੀ ਮਾਈਨਸ ਇੱਕ ਪਰਸੈਂਟ ਤੁਸੀਂ ਲਾ ਲਓ ਵੀ ਅਸੀਂ ਉਹ 'ਚ ਇੰਪਰੋਵਾਈਜ਼ ਕਰ ਦਿੰਦੇ ਹਾਂ, ਆਪਦੇ ਰਿਐਕਸ਼ਨ ਪਾ ਦਿੰਦੇ ਹਾਂ।
ਹੂੰ, ਹੂੰ।
ਬਾਕੀ ਮੋਸਟਲੀ ਸਾਨੂੰ ਜੋ ਲਿਖ ਕੇ ਦਿੱਤਾ ਜਾਂਦਾ ਜੀ ਅਸੀਂ ਉਹ ਪਰਫਾਰਮ ਕਰਦੇ ਹਾਂ।
ਜੀ Sonam, coming back to you, ਹਰਿਆਣੇ ਦੀ ਕੁੜੀ ਤੁਸੀਂ ਬਣ ਕੇ ਆਏ ਹੋ, ਬਹੁਤ ਹੀ ਮਾਸ਼ਾਅੱਲਾ ਖੂਬਸੂਰਤ ਲੱਗੇ। ਹੁਣ ਮੈਨੂੰ ਲੱਗਦਾ ਕਿ ਮੈਂ ਇੱਕ ਹੋਰ ਵਿਜ਼ਨ ਲੈ ਕੇ ਚੱਲਾਂ ਵੀ ਸੋਨਮ ਜਾਟਨੀ ਵੀ ਹੈ, ਜੱਟੀ ਨਹੀਂ ਹੈ, ਜਾਟਨੀ ਵੀ ਹੈ, ਹੈ ਨਾ? ਸੋ ਇਹ ਟਰਾਂਸਫਰਮੇਸ਼ਨ ਕਮਾਲ ਦਾ ਸੀ, ਕਮਾਲ ਦਾ।
ਹਾਂਜੀ,
ਸੋ Sonam, How was the journey?
thank you, thank you ਜੀ।
Puri film the journey ਕਿਹੋ ਜਿਹੀ ਰਹੀ?
ਵਧੀਆ ਸੀਗੀ ਜਰਨੀ। ਐਜ਼ ਐਨ ਆਰਟਿਸਟ ਨਾ ਤੁਸੀਂ ਇਹੀ ਐਕਸਪੈਕਟ ਕਰਦੇ ਹੋ ਕਿ ਯਾਰ ਮੈਨੂੰ ਨਾ ਕੁਝ ਵੱਖਰਾ ਮਿਲੇ, ਕੁਝ ਚੈਲੰਜਿੰਗ ਮਿਲੇ, ਕਿਉਂਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਸੇਫ ਚੀਜ਼ਾਂ ਕਰਦੇ ਹੋ ਔਰ ਉਹਦੇ 'ਚ ਨਾ ਮੈਨੂੰ ਲੱਗਦਾ ਕਿ ਇੱਕ ਆਰਟਿਸਟ ਦੀ ਪਰਸਨਲ ਗਰੋਥ ਵੀ ਕਿਤੇ ਨਾ ਕਿਤੇ ਰੁਕ ਜਾਂਦੀ ਹੈ।
ਹੂੰ। ਹੂੰ।
ਸੋ ਇਹ ਡਿਫਿਕਲਟ ਸੀਗਾ ਮੇਰੇ ਲਈ, ਕਿਉਂਕਿ ਮੈਨੂੰ ਹੀ ਪਤਾ ਆ ਕਿ ਮੈਂ ਕਿੰਨੇ ਪ੍ਰੈਸ਼ਰ 'ਚ ਸੀਗੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਮੈਨੂੰ ਪੱਚੀ ਫਿਲਮਾਂ 'ਚ ਪੰਜਾਬੀ ਬੋਲਦੇ ਦੇਖ ਲਿਆ, ਉਹਨਾਂ ਨੂੰ ਲੋਕਾਂ ਲਈ ਇੰਨਾ ਈਜ਼ੀ ਨਹੀਂ ਆ ਨਾ ਕਿ ਮੈਨੂੰ ਤੁਸੀਂ ਮੈਂ ਦੋ ਲਾਈਨਾਂ ਕੇ ਹਰਿਆਣਵੀ ਦੀ ਬੋਲੂੰਗੀ ਤੇ ਲੋਕਾਂ ਨੂੰ ਲੱਗੂਗਾ ਵਾਓ, ਕਿਉਂਕਿ ਉਹਨਾਂ ਨੇ ਇੱਕ ਇਮੇਜ ਤੁਹਾਡੀ ਆਪਣੇ ਮਾਈਂਡ 'ਚ ਬਣਾਈ ਹੋਈ ਆ, ਤੁਹਾਨੂੰ ਇੱਕ ਜੱਟੀ ਦੇ ਰੂਪ ਦੇ ਵਿੱਚ ਦੇਖਿਆ ਵਾ।
ਜੀ, ਜੀ। ਹੂੰ। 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 <laughs> ਬਣਾ ਲਈ ਹੈ, ਜੀ।
ਸੋ ਬਟ ਮੈਨੂੰ ਇਹ ਆ ਕਿ ਉਹੀ ਮੈਂ ਜਿੱਦਾਂ ਕਿਹਾ ਕਿ ਜੇ ਤੁਸੀਂ ਬਹੁਤ ਸੇਫ, ਇਹ ਪਰਸਨਲੀ ਮੇਰਾ ਓਪੀਨੀਅਨ ਆ, ਜੇ ਮੈਂ ਬਹੁਤ ਸੇਫ ਖੇਡੂੰਗੀ, ਹਮੇਸ਼ਾ ਸੇਫ ਰੋਲਸ ਫੜੂੰਗੀ, ਸਿਰਫ ਸੋਹਣੀ ਹੀ ਲੱਗੂੰਗੀ, ਤਾਂ ਮੇਰੀ ਪਰਸਨਲ ਗਰੋਥ ਉੱਥੇ ਨਾ ਕਿਤੇ ਕਿਤੇ ਨਾ ਕਿਤੇ ਰੁਕੂਗੀ।
ਹਾਂਜੀ, ਹਾਂਜੀ। ਹੂੰ।
ਸੋ I believe ਕਿ at the end of the day as an actor ਇਹ ਮਤਲਬ I I need to take challenging roles, I need to take risk, ਤੇ ਉਹ ਮੈਂ ਲਿਆ ਇਸ ਫਿਲਮ 'ਚ।
ਹੂੰ।
ਤੇ ਬਾਕੀ ਪਰਸਨਲੀ ਤਾਂ ਮੈਨੂੰ ਲੱਗਦਾ ਕਿ ਗਰੋਥ ਵੀ ਮੈਂ ਮਹਿਸੂਸ ਕੀਤੀ, ਉਹ ਇੱਕ ਮੇਰਾ ਰਿਵਾਰਡ ਆ ਉਸ ਚੀਜ਼ ਦਾ। ਹੁਣ ਜਿਹੜਾ ਵੱਡਾ ਰਿਵਾਰਡ ਆ ਉਹ ਆਡੀਅੰਸ ਪੱਖੋਂ ਆਉਂਦਾ ਆ, ਸੋ ਉਹਦਾ ਵੇਟ ਕਰ ਰਿਹਾ, ਕਿਉਂਕਿ ਅੱਜ ਫਿਲਮ ਰਿਲੀਜ਼ ਹੋਈ ਆ, ਸੋ ਹੁਣ ਸਾਰਾ ਕੁਝ ਆਡੀਅੰਸ ਤੇ ਡਿਪੈਂਡ ਕਰਦਾ ਆ ਕਿ You know ਕਿਵੇਂ ਦੀ ਲੱਗੀ।
ਹੂੰ। ਜੀ। ਹਾਂਜੀ। ਬਿਲਕੁਲ।
ਬਟ ਮੈਨੂੰ ਇਹ ਆ ਕਿਉਂਕਿ ਮੈਂ ਫਿਲਮ ਦੇਖ ਚੁੱਕੀ ਆ, ਸੋ ਫਿਲਮ ਤਾਂ ਵਧੀਆ ਹੈ, ਬਸ ਮੈਂ ਇਹ ਚਾਹੁੰਦੀ ਹਾਂ ਕਿ ਲੋਕ ਵੱਧ ਮਤਲਬ ਜ਼ਿਆਦਾ ਤੋਂ ਜ਼ਿਆਦਾ ਸਿਨੇਮਾ ਚ ਆ ਕੇ ਫਿਲਮ ਨੂੰ ਸਪੋਰਟ ਕਰਨ, ਕਿਉਂਕਿ ਸਿਨੇਮਾ 'ਚ ਜਦੋਂ ਕੋਈ ਫਿਲਮ ਦੇਖੀ ਜਾਂਦੀ ਆ, ਰੀਅਲ ਮਾਇਨੇ 'ਚ ਜੇ ਕਮਰਸ਼ੀਅਲ ਸਕਸੈਸ ਆਪਾਂ ਕਹੀਏ ਤਾਂ ਉਹ ਉਦੋਂ ਹੁੰਦੀ ਆ, ਔਰ ਉਹ ਬਹੁਤ ਜ਼ਰੂਰੀ ਆ ਸਾਡੇ ਲਈ।
ਹੂੰ। ਹੂੰ। ਜੀ। ਹੂੰ।
ਸੋ I really ਵਾਂਟ ਕਿ ਇੰਨੀ ਮਿਹਨਤ ਕੀਤੀ ਆ, ਵਰਨਾ ਦੇਖੋ ਤੁਸੀਂ ਸਕ੍ਰਿਪਟਸ ਤਾਂ ਬਹੁਤ ਸਾਰੀਆਂ ਹੁੰਦੀਆਂ ਹੈ ਨਾ, ਅਸੀਂ ਕੋਈ ਪੰਜਾਬ ਦੀ ਰੂਟੀਨ ਲਵ ਸਟੋਰੀ ਬਣਾ ਸਕਦੇ ਸੀਗੇ, ਫੈਮਿਲੀ ਡਰਾਮਾ, ਬਟ ਇਹ ਇਹ ਰਿਸਕ ਲਿਆ ਆ ਪ੍ਰੋਡਿਊਸਰਸ ਨੇ, ਮੈਂ ਇਹ ਰਿਸਕ ਲਿਆ ਆ।
ਜੀ। ਹੂੰ। ਹੂੰ।
ਸੋ I really hop ਕਿ ਇਹ ਮਿਹਨਤ ਜਿਹੜੀ ਆ ਇਹ ਸਿਰੇ ਚੜੇ ਦਾ ਫਲ ਮਿਲੇ ਸਾਨੂੰ।
ਜੀ, ਜੀ। ਐਮੀ, ਬਹੁਤ ਜ਼ਿਆਦਾ ਫਿਲਮ ਦੇ ਵਿੱਚ ਨਾ ਤੁਸੀਂ ਧਮੱਚੜ ਪਾਇਆ ਆ, ਬਹੁਤ ਜ਼ਿਆਦਾ ਕਨਫਿਊਜ਼ਨਸ ਕ੍ਰੀਏਟ ਕੀਤੇ ਆ। ਮੇਰਾ ਸਵਾਲ ਇਹ ਹੈ ਜਾਂਦੇ ਜਾਂਦੇ ਤੁਹਾਨੂੰ ਆਖਿਰ ਦੇ ਵਿੱਚ ਕਿ ਇਹ ਵਾਕਈ ਇਹ ਜੋੜੀ ਮਿਲ ਜਾਂਦੀ ਆ ਵੀ ਕਿ ਕਿ ਧੋਬੀ ਪਟਕਾ ਹੀ ਵੱਜੂਗਾ?
<laughs> ਨਹੀਂ ਜੀ, ਉਹਦੇ ਹਰ ਫਿਲਮ ਦਾ ਇੱਕ ਉਹ ਲਾ ਲਓ ਤੁਸੀਂ ਵੀ ਹੀਰੋ ਹੀਰੋਇਨ ਜਿਹਦੀ ਫਿਲਮ ਬਣਦੀ ਹੈ ਕਲਮੀਨੇਸ਼ਨ ਆ, ਉਹ ਮਿਲਾਂਗੇ ਤੇ ਸਹੀ ਜੀ, ਉਹ ਤੇ ਆਬਵੀਅਸ ਗੱਲ ਹੈ।
ਹੂੰ
ਤੇ ਉਹ ਬਸ ਉਹ ਕਿਸ ਤਰੀਕੇ ਨਾਲ ਮਿਲਦੇ ਆ, ਉਹ ਪੂਰਾ ਤੁਸੀਂ ਤੁਹਾਨੂੰ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ। ਇਹ ਤਾਂ ਉਹ ਇੱਕ ਸਾਡੀ ਇੱਕ ਸੀਰੀਜ਼ ਹੀ ਹੈ ਜਿਹਦੇ 'ਚ ਅਸੀਂ ਕਦੇ ਮੈਂ ਮਰ ਜਾਣਾ, ਕਦੇ ਸਰਗੁਣ ਮਰ ਜਾਂਦੀ ਹੈ, ਉਹਦੇ 'ਚ ਉਸ ਕਿਸਮਤ ਹੀ ਆ ਸਿਰਫ, ਬਾਕੀ ਜਿੱਥੇ ਅਸੀਂ ਆਲਮੋਸਟ ਆਲਮੋਸਟ ਮਿਲਾ ਹੀ ਦਿੰਦੇ ਆ ਸਾਰੇ ਪਾਸੇ।
ਹੂੰ <laughs> ਜੀ।
ਹਾਂ, ਕਿਉਂਕਿ ਇਹ ਸੀਰੀਅਸ ਫਿਲਮ ਨਹੀਂ ਹੈਗੀ ਓਦਾਂ ਨਾ, ਉਸ ਦਾ ਇਮੋਸ਼ਨਲ ਉਵੇਂ ਉਵੇਂ ਦੇ ਇਮੋਸ਼ਨਸ ਨਹੀਂ ਹੈਗੇ ਜਿਹੜੇ ਮੁੰਡੇ ਕੁੜੀ ਵਾਲੇ ਹੁੰਦੇ ਆ।
ਹੂੰ
ਵੈਸੇ ਇਹ 'ਚ ਫੈਮਿਲੀ ਦੇ ਇਮੋਸ਼ਨਸ, ਉਹ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਬਟ ਹੈ ਪੋਜ਼ਿਟਿਵ ਐਂਡ ਇਹਦਾ, ਹੈਪੀ ਐਂਡਿੰਗ ਹੈ।
ਜੀ। ਬਿਲਕੁਲ ਜੀ, ਐਂਡ ਆਲ the best ਤੁਹਾਡੇ ਫਿਊਚਰ ਮੂਵੀਜ਼ ਦੇ ਲਈ ਵੀ। ਨਿੱਕਾ ਜ਼ੈਲਦਾਰ ਦੀ ਵੀ ਪੂਰੀ ਵੇਟ ਹੋ ਰਹੀ
ਬਾਬਾ ਸੁੱਖ ਰੱਖੇ,
Thank
ਹੈ। ਫਿਲਹਾਲ ਇਹ ਫਿਲਮ ਕੁੜੀ ਹਰਿਆਣੇ ਵੱਲ ਦੀ।
ਨੇਰੀਆਂ ਲੈ ਦਾਂਗੇ ਜੀ, ਬਾਬਾ ਸੁੱਖ ਰੱਖੇ, ਫੱਟੇ ਚੱਕ ਦਾਂਗੇ।
ਬਿਲਕੁਲ ਜੀ, ਬਿਲਕੁਲ, ਇਹੀ ਉਮੀਦ ਹੈ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੋਨਾਂ ਦਾ। Thank you so much.
thank you, thank you so much.
ਮਿਹਰਬਾਨੀ ਜੀ ਬਹੁਤ ਬਹੁਤ।
Thank.